ਸਤਪੁੜੇ ਬਾਰੇ ਮੈਂ ਤੁਹਾਨੂੰ ਦੱਸਾਂ ਜੀ, ਇਹ ਸਾਡੇ ਫੋਰ ਫਾਦਰ ਵੈਸਟ ਬੰਗਾਲ ਤੋਂ ਸਿੱਖ ਕੇ ਆਏ ਸੀ ਜੀ। ਇਹ ਸੈਵਨ ਲੇਅਰ ਦਾ ਇੱਕ ਪੀਸ ਹੁੰਦਾ ਜਿਹੜਾ ਘਿਓ ਦੁਆਰਾ ਜੋੜਿਆ ਜਾਂਦਾ ਤੇ ਘਿਓ ਜੀ ਜਦੋਂ ਛੱਡਦੇ ਆ ਤੇ ਇਹ ਵੱਖਰੀ ਸ਼ੇਪ ਦੇ ਦਿੰਦਾ ਜੀ ਇਹਨੂੰ, ਇਸ ਕਰਕੇ ਸਤਪੁੜਾ ਸੈਵਨ ਲੇਅਰ ਕਰਕੇ ਸਤਪੁੜਾ ਕਹਿੰਦੇ ਜੀ। ਇਹ ਹੰਡਰਡ ਪਰਸੈਂਟ ਸ਼ੋਰ ਹੈ ਜੀ। ਇਹ ਤੁਹਾਨੂੰ ਇੱਥੇ Amritsar ਦੇ ਹਰ ਬਾਜ਼ਾਰ ਦੇ ਵਿੱਚ, ਹਰ ਨੁੱਕਰ ਦੇ ਵਿੱਚ ਕੋਈ ਨਾ ਕੋਈ ਸਪੈਸ਼ਲ ਆਈਟਮ ਮਿਲ ਜਾਏਗੀ। ਹੁਣ ਦੇਖੋ, ਸਾਡੀ ਚੌਥੀ ਪੀੜ੍ਹੀ ਆ ਗਈ ਇਸ ਵਿੱਚ। ਇਹਦਾ ਮੁੱਖ ਕਾਰਨ ਖਾਣ ਪੀਣ ਵੀ ਕਹਿ ਸਕਦੇ ਤੁਸੀਂ ਬਿਲਕੁਲ, ਕਿਉਂਕਿ ਦਰਬਾਰ ਸਾਹਿਬ ਦੇ ਨਜ਼ਦੀਕ ਹੋਣ ਕਰਕੇ ਇਹਦੇ ਟੂਰਿਸਟ ਪੁਆਇੰਟ ਹੈ ਜੀ। ਇੱਥੇ ਆਲ ਵਰਲਡ ਤੋਂ ਬੰਦੇ ਆ ਰਹੇ ਜੀ, ਟੂਰਿਸਟ ਆਉਂਦੇ ਨੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ ਜੀ। ਇਹ ਸਤਪੁੜੇ ਦੀ ਇੱਕ ਰੈਸਪੀ ਹੈ ਜੀ। ਇਹਦੇ ਵਾਸਤੇ ਇੱਕ ਵੱਖਰਾ ਮੈਥਡ ਯੂਜ਼ ਹੁੰਦਾ ਜੀ। ਇੱਕ ਸਾਡੇ ਜਿਹੜੇ ਪੁਰਾਣੇ ਕਾਰੀਗਰੀ ਹੈ, ਉਹ ਉਹਨਾਂ ਦੀ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ ਜੀ, ਉਹੀ ਬਣਾ ਰਹੇ ਜੀ। ਉਹਦੇ ਵਾਸਤੇ ਇੱਕ ਸਪੈਸ਼ਲ ਤਰ੍ਹਾਂ ਦਾ ਘਿਓ ਹੁੰਦਾ ਜੀ, ਉਹਨੂੰ ਮੈਦੇ ਦੇ ਵਿੱਚ ਗੁੰਨ ਕੇ ਫਿਰ ਇਹਦੀਆਂ ਲੇਅਰ ਬਣਾਈ ਜਾਂਦੀ ਹੈ, ਫਿਰ ਉਹਦੀ ਕਟਿੰਗ ਕੀਤੀ ਜਾਂਦੀ ਹੈ ਛੋਟੇ ਛੋਟੇ ਪੀਸਿਸ ਦੇ ਵਿੱਚ, ਫਿਰ ਉਹਨੂੰ ਜੋੜ ਕੇ ਫਿਰ ਉਹਨੂੰ ਸ਼ੇਪ ਦਿੱਤੀ ਜਾਂਦੀ ਹੈ ਜੀ, ਫਲਾਵਰ ਟਾਈਪ ਦੀ ਆ ਜਾਂਦੀ ਹੈ ਜੀ। ਇਹ ਸਤਪੁੜੇ ਦੀ ਰੈਸਪੀ ਹੈ। ਬੜਾ ਮਤਲਬ ਔਖਾ ਕੰਮ ਹੈ, ਇਸ ਕਰਕੇ ਹਰ ਕੋਈ ਬਣਾ ਨਹੀਂ ਸਕਦਾ ਇਹਨੂੰ। ਤੇ ਸਤਪੁੜਾ ਵਾ, ਇਹਦੇ ਵਿੱਚ ਅਸੀਂ ਕੋਈ ਅਸੀਂ ਕੰਪਰੋਮਾਈਜ਼ ਨਹੀਂ ਕਰਦੇ ਜੀ। ਮਟੀਰੀਅਲ ਵਧੀਆ ਤੇ ਜਿਹੜੀ ਇਹਦੀ ਕੁਆਂਟੀਟੀ ਵਧੀਆ ਰੱਖੀ ਦੀ ਹੈ ਜੀ, ਕੁਆਲਿਟੀ ਵਧੀਆ ਰੱਖੀ ਦੀ ਹੈ, ਜਿਹੜਾ ਸਾਡੀ ਇਹ ਪਪੂਲੈਰਿਟੀ ਦਾ ਕਾਰਨ ਹੈ ਜੀ। ਇਹੀ ਸਾਡੀ ਸੱਚਾਈ ਹੈ ਜੀ।